ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਅਜੀਬੋ ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 30 ਸਾਲਾ ਵਿਅਕਤੀ ਆਰਮੀ ਦੇ ਉੱਚੇ ਅਹੁਦੇ ਦੀ ਵਰਦੀ ਪਾ ਕੇ ਬਾਜ਼ਾਰ ਦੇ ਵਿੱਚ ਘੁੰਮਦਾ ਨਜ਼ਰ ਆਇਆ। ਇਸ ਦੀ ਇਤਲਾਹ ਜਦੋਂ ਪੁਲਿਸ ਨੂੰ ਮਿਲੀ ਤਾਂ ਪੁਲਿਸ ਅਧਿਕਾਰੀਆਂ ਨੇ ਆਰਮੀ ਦੇ ਜਵਾਨਾਂ ਦੇ ਨਾਲ ਗੱਲਬਾਤ ਕਰਕੇ ਇੱਕ ਜੁਆਇੰਟ ਆਪਰੇਸ਼ਨ ਚਲਾਇਆ ਤੇ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦਾ ਨਾਮ ਸੰਦੀਪ ਕੁਮਾਰ ਦੱਸਿਆ ਜਾ ਰਿਹਾ ਹੈ ਤੇ ਜੰਮੂ ਕਸ਼ਮੀਰ ਦੇ ਨਾਲ ਸੰਬੰਧ ਰੱਖਦਾ ਹੈ। ਪੁਲਿਸ ਨੇ ਕਿਹਾ ਕਿ ਇਸ ਵਿਅਕਤੀ ਦੇ ਕੋਲੋਂ ਇੱਕ ਬੈਗ ਵੀ ਬਰਾਮਦ ਹੋਇਆ, ਜਿਸ ਦੇ ਵਿੱਚ ਹੋਰ ਉੱਚੇ ਅਹੁਦੇ ਦੇ ਅਫਸਰਾਂ ਦੀਆਂ ਵਰਦੀਆਂ ਜਿਹੜੀਆਂ ਸਾਨੂੰ ਮਿਲੀਆਂ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮਾਮਲਾ ਜਾਂਚ ਅਧੀਨ ਹੈ। ਇਸ ਪੂਰੇ ਮਾਮਲੇ ਦੇ ਵਿੱਚ ਇਸ ਵਿਅਕਤੀ ਦੀ ਕੀ ਮਨਸ਼ਾ ਸੀ, ਕਿਤੇ ਇਸ ਦੇ ਅੰਤਰਰਾਸ਼ਟਰੀ ਜਾਂ ਰਾਸ਼ਟਰੀ ਗੈਰ ਕਾਨੂੰਨੀ ਜਾਂ ਹੋਰ ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਕੋਈ ਲਿੰਕ ਤਾਂ ਨਹੀਂ। ਇਹ ਜਿਹੜਾ ਪੂਰਾ ਮਾਮਲਾ ਹੈ ਜਾਂਚ ਅਧੀਨ ਹੈ ਤੇ ਜਾਂਚ ਤੋਂ ਬਾਅਦ ਹੀ ਸਾਰੀ ਜਿਹੜੀ ਗੱਲ ਹੈ ਨਿਕਲ ਕੇ ਸਾਹਮਣੇ ਆਵੇਗੀ। ਸੋ ਫਿਲਹਾਲ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਬਾਜ਼ਾਰਾਂ ਦੇ ਵਿੱਚ ਆਰਮੀ ਦੇ ਇੱਕ ਵੱਡੇ ਅਫਸਰ ਦੀ ਵਰਦੀ ਪਾ ਕੇ ਘੁੰਮਦਾ ਨਜ਼ਰ ਆ ਰਿਹਾ ਸੀ। ਸੋ ਡੀਸੀਪੀ ਪ੍ਰਗਿਆ ਜੈਨ ਨੇ ਇਸ ਮਾਮਲੇ ਤੇ ਕੀ ਕਿਹਾ, ਉਹ ਸੁਣਦੇ ਹਾਂ।
ਜਿਹੜਾ ਵੀ ਬੰਦਾ ਹੈ ਜਿਹਨੂੰ ਇਹ ਮਿਲੀ ਹੈ, we'll follow it up properly. ਦੇਖੀਏ, ਆਹ ਵਾਲਾ ਕੇਸ ਵੀ ਆਪਾਂ ਫੋਲੋ ਕੀਤਾ ਹੈ ਐਂਡ ਉਹ ਇਨਫੋਰਮੇਸ਼ਨ ਆਪਾਂ ਮੀਡੀਆ ਨਾਲ ਸ਼ੇਅਰ ਕਰ ਰਹੇ ਹਾਂ। So Amritsar Police Commissionerate is quite responsive. ਤੁਹਾਡੇ ਵੱਲੋਂ ਵੀ ਕੋਈ ਵੀ ਮੈਨੂੰ ਕਾਲ ਕਰਦਾ ਹੈ ਤਾਂ ਫਿਰ you know that I reply back or revert back, so we'll verify it ਜੀ।
ਮੈਮ, ਜਿਹੜਾ ਇਹ ਸ਼ਹਿਰ ਦੇ ਵਿੱਚ ਜਿਹੜਾ ਘੁੰਮਦਾ ਫਿਰਦਾ ਸੀ, ਕੋਈ ਵਹੀਕਲ ਵੀ ਇਹਦੇ ਕੋਲ ਜਿਹੜਾ ਰਿਕਵਰ ਹੋਇਆ, ਜਿਹੜਾ ਸਾਈਨ ਆਰਮੀ ਦਾ ਵਗੈਰਾ ਲੱਗਾ?
ਨਹੀਂ ਜੀ, ਇਹ
ਪੰਜਾਬ ਦੇ ਵਿੱਚ ਹੋਰ ਹੋਰ ਥਾਵਾਂ 'ਚ ਘੁੰਮਦਾ ਹੋਵੇ ਕੋਈ
ਜੀ, ਇਹ ਜੀ ਹਾਲਗੇਟ ਇਲਾਕੇ 'ਚ ਘੁੰਮਦਾ ਫਿਰਦਾ ਦੇਖਿਆ ਗਿਆ ਹੈ। ਇਹ ਪਿੱਛੋਂ ਆਇਆ ਹੈ, ਇਹ ਰੁੜਕੀ ਤੋਂ ਆਇਆ ਸੀ ਇੱਥੇ। ਔਰ ਬਹੁਤ ਜੀਆਂ ਗੱਲਾਂ ਮੈਂ ਫॉर ਆਬਵੀਅਸ ਰੀਜ਼ਨਸ ਮੈਂ ਹਲੇ ਨਹੀਂ ਸ਼ੇਅਰ ਕਰ ਪਾਵਾਂਗੀ, ਕਿਉਂਕਿ ਬਹੁਤ ਪ੍ਰੀਲਿਮਿਨਰੀ ਜਿਹੜੀ ਹੈਗੀ ਪੁੱਛਗਿੱਛ ਹੈ ਔਰ ਸਸਪੀਸ਼ੀਅਸ ਮਸਲਾ ਹੈ। ਉਹਨੂੰ ਜਦੋਂ ਤੱਕ ਆਪਾਂ ਬਿਲਕੁਲ ਸਟਰੋਂਗ ਫੁੱਟਡ ਨਹੀਂ ਹੋ ਜਾਵਾਂਗੇ, ਉਹ ਫਿਰ ਗੱਲ ਕਰਨਾ ਠੀਕ ਕੱਲਾ ਜੀ, ਕੱਲਾ।
ਕੱਲਾ ਸੀ, ਇਹਦੇ ਨਾਲ ਹੋਰ ਵੀ ਕੋਈ ਹੈ?
ਮੈਨੂੰ ਲੱਗਦਾ ਕੋਈ ਗੱਲਬਾਤ ਤੋਂ ਵੀ ਵਿਰੋਧੀ ਏਜੰਸੀਆਂ ਨਾਲ ਟਾਈ ਹੈਗਾ ਜੀ ਇਹਦਾ?
ਉਹ ਵੈਰੀਫਾਈ ਕਰਦੇ ਪਏ ਜੀ।
ਠੀਕ ਹੈ, ਠੀਕ।
ਜੀ, ਓਕੇ।
Thank you.
ਹੈ ਉਹ ਇੱਕ ਅਲੱਗ ਤਰ੍ਹਾਂ ਦਾ ਮਸਲਾ ਹੈ, ਜਿਹੜਾ ਮਾਮਲਾ ਹੈ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ। ਮਾਨਯੋਗ ਡੀਜੀਪੀ ਸਾਹਿਬ ਤੇ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਸਾਨੂੰ ਕਿ ਕਿਸੇ ਵੀ ਤਰ੍ਹਾਂ ਦੀ ਜੋ ਵੀ ਕ੍ਰਾਈਮ ਹੈ, ਉਹ ਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ। ਤੇ ਇਹ ਜਿਹੜਾ ਮਸਲਾ ਹੈ, ਇਹਦੇ ਵਿੱਚ ਇੱਕ ਸਸਪੈਕਟਡ ਐਕਿਊਜ਼ਡ ਸੀ, ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹੈ, ਉਹਨੂੰ ਪਾ ਕੇ ਹਾਲਗੇਟ ਇਲਾਕੇ ਵਿੱਚ ਸ਼ੱਕੀ ਦੇਖਿਆ ਗਿਆ ਹੈ। ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ team headed by ADCP Zone 1 Doctor Darpan Ahluwalia, ACP Central Surinder ji, SHO D Division Sukhwinder ji, ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ 'ਚ ਕੰਮ ਕੀਤਾ and in a joint operation along with the military intelligence, ਉਹਨਾਂ ਦਾ ਵੀ ਸਾਨੂੰ ਪੂਰਾ ਇੱਕ ਕੋਆਪਰੇਸ਼ਨ ਮਿਲਾ। ਉਹ ਬੰਦਾ ਜਿਹੜਾ ਹੈਗਾ, ਉਹ ਰਾਉਂਡ ਅਪ ਕੀਤਾ ਗਿਆ। ਜਦੋਂ ਉਸ ਬੰਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ। ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ, ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ, he was wearing major rank.
ਸੋ ਉਹਦਾ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ। So then on the basis of that he was rounded up and an FIR was registered, FIR number 11 dated 10/3/23। ਉਹ ਰਜਿਸਟਰ ਹੋਈ PS D division under section 420, 467, 468, 471, 171, 140 and also 6, section 6 Official Secret Act। ਜਦੋਂ ਉਹਦੀ ਫਰਦਰ ਪੁੱਛਗਿੱਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਦੀਆਂ ਵਰਦੀਆਂ ਜਿਹੜੀਆਂ ਹੈਗੀ ਉਹਦੇ ਵਿੱਚੋਂ ਬਰਾਮਦ ਹੋਈਆਂ। ਸੋ ਇਹ ਜਿਹੜਾ ਮੈਟਰ ਹੈ, ਇਹ ਬਹੁਤ ਹੀ ਸਸਪੀਸ਼ੀਅਸ ਜਾਪਦਾ ਹੁੰਦਾ ਹੈ and this is being further ਜਿਹੜਾ ਹੈਗਾ ਇਨਵੈਸਟੀਗੇਟਿਡ, ਤੇ ਇਹਦੇ ਵਿੱਚ ਕੋਈ ਅਗਰ ਇੰਟਰ ਸਟੇਟ ਲਿੰਕੇਜਸ ਹੈ ਜਾਂ ਨਹੀਂ, ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇਜਸ ਵੀ ਹੈਗੇ ਜਾਂ ਨਹੀਂ, ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ along with the cooperation of the military intelligence ਇਹ 'ਚ ਕੰਮ ਕੀਤਾ ਜਾ ਰਿਹਾ ਹੈ ਜੀ।
ਮੈਡਮ, ਕਾਰਨ ਕੀ ਹੈ ਜੀ, ਕਿਉਂ ਇਹਨਾਂ ਦੇ ਵੱਲੋਂ ਉੱਥੇ ਵਰਦੀ ਪਾ ਕੇ ਜਿਹੜਾ ਘੁੰਮਿਆ ਜਾ ਰਿਹਾ ਸੀ?
ਮੈਡਮ, ਕਿੰਨਾ ਲੋਕਾਂ ਨੂੰ ਟਾਰਗੇਟ ਕਰਦਾ ਸੀਗਾ ਇਹ?
ਦੇਖੀਏ, ਇਹੀ ਆ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ, ਬਟ ਯੈਸ, ਉਹਦੀ ਫੋਟੋਜ਼ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਦੇ ਕੋਲ 5 ਤੋਂ 6 ਵਰਦੀਆਂ ਸਾਨੂੰ ਮਿਲੀਆਂ ਤੇ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ, ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ, ਉੱਦਾਂ ਹੀ ਆਰਮੀ 'ਚ ਵੱਖ-ਵੱਖ ranks, from the lower rank up to the rank of the major। ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ, ਉਹ ਵੈਰੀਫਾਈ ਕਰਦੇ ਪਏ ਜੀ।
ਪੁਲਿਸ ਦੀ ਸ਼ੱਕ ਦੀ ਸੂਈ ਕਿਸ ਤਰ੍ਹਾਂ ਗਈ ਇਹਦੇ ਵੱਲ? ਕਿਸ ਤਰ੍ਹਾਂ ਲੱਗਾ ਕਿ ਇਹ ਵਾਕਿਆ ਹੀ ਗਲਤ ਵਾ ਅਨਸਰ ਹੈ?
ਦੇਖੀਏ, ਜਦੋਂ ਇੱਕ ਸਿਵਲੀਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ, ਹੈ ਨਾ? ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਏ ਜਾਂ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ, the person changes. So he was not carrying the uniform properly. ਉਹਦਾ ਜਿਹੜਾ ਹਾਵ ਭਾਵ ਸੀ, ਉਹਦਾ ਡੀਲ ਡੋਲ ਸੀ, ਉਹ ਜਿਵੇਂ ਚੱਲਦਾ ਪਿਆ ਸੀ ਉੱਥੇ, ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ ਤਾਂ then he could not give any satisfactory answer. ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਔਰ ਉਹਦਾ ਬੈਗ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ 20 ਕੇਜੀਸ, ਉਹ 'ਚੋਂ ਫਿਰ ਇਹ ਸਮਾਨ ਮਿਲਿਆ, ਉਹਦੀ ਸੋਰਸ ਪੁੱਛੀ ਗਈ ਤਾਂ ਉਹਨੂੰ ਸੈਟਿਸਫੈਕਟਰੀਲੀ ਆਨਸਰ ਨਹੀਂ ਕਰ ਪਾਇਆ। ਐਂਡ then ਜਦੋਂ ਉਹਦੇ ਐਂਟੀਸੀਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ 'ਚ ਇਹ ਪਤਾ ਚੱਲਿਆ that he is not in the army and ਉਹ ਇੱਕ ਫੇਕ ਆਰਮੀ ਪਰਸਨ ਬਣ ਕੇ ਇੰਪਰਸਨੇਟ ਕਰਦਾ ਸੀ।
ਕੋਈ ਵਾਰਦਾਤ ਵੀ ਕੀਤੀ, ਕੋਈ ਵਾਰਦਾਤ ਵਗੈਰਾ ਕੋਈ ਕੀਤੀ ਇਹਨੇ ਕੋਈ?
ਹਾਲੇ ਤੱਕ ਤਾਂ ਜੀ ਕੋਈ ਰੋਲ ਨਹੀਂ ਆਇਆ, ਬਟ ਇਹਦੇ ਵਿੱਚ ਇਹਨੇ ਵਰਦੀਆਂ ਕਿਉਂ ਪ੍ਰੋਕਿਉਰ ਕੀਤੀਆਂ, ਇਹਨਾਂ ਦਾ ਉਹ ਕੀ ਕਰਨਾ ਚਾਹੁੰਦਾ ਸੀ, ਉਹਨੂੰ ਕਿਸ ਪਾਸੇ ਉਹ ਯੂਜ਼ ਕਰਨਾ ਚਾਹੁੰਦਾ ਸੀ ਜਾਂ ਉਹਦਾ ਇੱਕ ਮਹਿਜ਼ ਇੱਕ ਸ਼ੌਕ ਸੀ, ਉਹ ਸਾਰੀਆਂ ਗੱਲਾਂ ਆਪਾਂ ਵੈਰੀਫਾਈ ਕਰਦੇ
ਰਹਿਣ ਵਾਲਾ ਕਿੱਥੋਂ ਦਾ ਜੀ? ਡੁਪਲੀਕੇਟ I card?
ਜੀ, ਉਹਦਾ ਆਧਾਰ ਕਾਰਡ ਸਾਨੂੰ ਮਿਲਿਆ, ਸੋ ਉਹ ਵੀ ਆਪਾਂ ਉਹਦੀ ਪਹਿਚਾਨ ਸਟੈਬਲਿਸ਼ ਕਰਦੇ ਪਏ। ਇਹ ਬੰਦਾ ਜਿਹੜਾ ਹੈ, ਇਹ ਐਜ਼ ਆਫ now Jammu Kashmir 'ਚ ਕੰਮ ਕਰਦਾ ਹੈ ਐਜ਼ ਅ ਜੀਸੀਬੀ ਐਕਸਕੇਵੇਟਰ। 30 ਸਾਲ ਇਹਦੀ ਉਮਰ ਹੈਗੀ, ਤਾਂ ਉਧਰੋਂ ਜਿੱਧਰ ਇਹਦੀ EMPLOYMENT ਹੈ, ਉੱਥੋਂ ਵੀ ਆਪਾਂ ਵੈਰੀਫਾਈ ਕਰਦੇ ਪਏ ਜੀ।
ਏਜੰਸੀ ਨਾਲ ਟਾਈ ਅਪ ਹੈਗਾ ਇਹਦਾ ਕੋਈ?
ਹਾਂਜੀ, as I said, it is a joint operation with the military intelligence, so ਜੋ ਵੀ ਜਿਹੜੀ ਵੀ ਏਜੰਸੀ ਦਾ ਇਹ 'ਚ ਰੋਲ ਹੋਗਾ, ਆਪਾਂ ਇਨ ਪ੍ਰੋਪਰ ਕੋਆਪਰੇਸ਼ਨ ਇਹ 'ਚ ਕਰਦੇ ਪਏ ਹਾਂ।